ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲਬਾਤ ਕਰਨੀ ਹੈ ਜਿਹੜਾ ਅਖੌਤੀ Khalistani Simranjit ਸਿੰਘ ਮਾਨ ਹੈ। ਸਭ ਤੋਂ ਪਹਿਲਾਂ ਮੈਂ ਇਹ ਦੱਸ ਦੇਵਾਂ ਕਿ ਇਹਨੇ ਆਪਣੀ ਜ਼ਿੰਦਗੀ ਦੇ ਵਿੱਚ ਨਾ ਰਾਜਨੀਤਿਕ ਪੱਖ ਤੋਂ, ਨਾ ਸਮਾਜਿਕ ਪੱਖ ਤੋਂ, ਨਾ ਕੌਮੀ ਪੱਖ ਤੋਂ ਕੋਈ ਵੀ ਕੰਮ ਨਹੀਂ ਕੀਤਾ। ਔਰ ਇਹ ਬੰਦੇ ਨੇ ਜਿੰਨਾ ਵੀ ਹੋ ਸਕੇ ਸਿੱਖ ਕੌਮ ਦਾ ਘਾਣ ਕਰਵਾਇਆ ਔਰ ਨੌਜਵਾਨਾਂ ਨੂੰ ਮੌਤ ਦੇ ਮੂੰਹ ਵਿੱਚ ਪਾਇਆ, ਜਾਣੀ ਕਿ ਨੌਜਵਾਨਾਂ ਨੂੰ ਮਰਵਾਉਣ ਤੋਂ ਸਿਵਾਏ ਅੱਜ ਤੱਕ ਕੁਝ ਵੀ ਨਹੀਂ ਕੀਤਾ, ਭਾਵੇਂ ਉਹ Khalistan ਦੀ ਮੂਵਮੈਂਟ ਹੋਵੇ, ਭਾਵੇਂ ਖਾੜਕੂਵਾਦ ਦੀ ਗੱਲਬਾਤ ਹੋਵੇ। ਔਰ ਹੁਣ ਇਹਨੇ ਇੱਕ ਬਹੁਤ ਭੈੜੀ ਜਾਂ ਗੰਦੀ ਕਰਤੂਤ ਕਹਿ ਲਈਏ ਕੀਤੀ, ਇੱਕ ਸਟੇਟਮੈਂਟ ਦਿੱਤੀ ਹੈ। ਕਹਿੰਦਾ Ram Mandir ਦਾ ਜਿਹੜਾ ਉਦਘਾਟਨ ਹੋ ਰਿਹਾ ਹੈ 22 ਜਨਵਰੀ ਨੂੰ, ਉਹਦੇ 'ਤੇ ਕਿਸੇ ਨੂੰ ਜਾਣ ਦੀ ਲੋੜ ਨਹੀਂ। ਔਰ ਨਾਲ ਹੀ ਇਹਨੇ ਇੱਕ ਅੱਗ ਲਾਉਣ ਵਾਲਾ ਬਿਆਨ ਦਿੱਤਾ, ਕਹਿੰਦੇ ਜਿੱਥੇ Ram Mandir ਬਣਿਆ ਉੱਥੇ ਮੁਸਲਮਾਨਾਂ ਦੀ ਮਸਜਿਦ ਜਾਣੀ ਕਿ ਮਸੀਤ ਸੀ, ਉਹਨੂੰ ਢਾਹ ਕੇ Ram Mandir ਬਣਾਇਆ ਗਿਆ। ਹੁਣ ਜਿਹੜੇ ਬੰਦੇ ਇਤਿਹਾਸ ਤੋਂ ਜਾਣਕਾਰ ਨੇ ਉਹਨਾਂ ਨੂੰ ਸਮਝਣ ਦੀ ਲੋੜ ਹੈ ਕਿ ਔਰੰਗਜ਼ੇਬ ਨੇ ਜਾਂ ਹੋਰ ਜਿਹੜੇ ਮੁਸਲਮਾਨ ਕਹਿ ਲਈਏ ਰਾਜ ਕਰਨ ਵਾਲੇ ਸੀ ਰਜਵਾੜੇ, ਉਹਨਾਂ ਨੇ ਸੈਂਕੜੇ ਮੰਦਰ ਇੰਡੀਆ ਦੇ ਵਿੱਚੋਂ ਢਹਾਏ ਨੇ, ਕੋਈ ਸ਼ੱਕ ਨਹੀਂ। ਜਿਹੜੀ ਮੈਂ ਗੱਲਬਾਤ ਕਰਨੀ ਹੈ, ਮੇਰਾ ਮਤਲਬ ਕੋਈ ਮੰਦਰ, ਗੁਰਦੁਆਰੇ, ਮਸਜਿਦ ਜਾਂ ਗਿਰਜਾ ਘਰ ਦੇ ਨਾਲ ਨਹੀਂ। ਮੈਂ ਗੱਲਬਾਤ ਕਰਨੀ ਹੈ ਕਿ ਧਰਮ ਤੋਂ ਪਹਿਲਾਂ ਇੱਕ ਇਨਸਾਨ ਹੈ, ਜਿਹੜੀ ਇਨਸਾਨੀਅਤ ਤੌਰ 'ਤੇ ਜ਼ਿੰਮੇਵਾਰੀ ਹੁੰਦੀ ਹੈ, ਭਾਈਚਾਰਕ ਸਾਂਝ ਹੁੰਦੀ ਹੈ। ਜਿਹੜੇ ਇੰਡੀਆ ਦੇ ਵਿੱਚ ਵਸਿੰਦੇ ਲੋਕ ਨੇ ਉਹਨਾਂ ਸਭਨਾਂ ਨੂੰ ਭਾਈਚਾਰਕ ਸਾਂਝ ਦੀ ਲੋੜ ਹੈ। ਜਦੋਂ ਅਸੀਂ ਸਿੱਖ ਟੈਂਪਲ ਦਰਬਾਰ ਸਾਹਿਬ ਦੀ ਗੱਲ ਕਰਦੇ ਹਾਂ, ਉਦੋਂ ਉਹ ਕਿਹੜਾ ਧਾਰਮਿਕ ਆਗੂ ਹੈ ਜਾਂ ਲੀਡਰ ਹੈ ਜਿਹੜਾ ਦਰਬਾਰ ਸਾਹਿਬ ਜਾ ਕੇ ਨਤਮਸਤਕ ਨਹੀਂ ਹੁੰਦਾ, ਕਿਹੜਾ ਨਮਸਕਾਰ ਨਹੀਂ ਕਰਦਾ? ਸਾਰੇ ਮਜ਼ਹਬਾਂ ਦੇ ਆਗੂ ਜਾਂ ਸਾਰੇ ਪਾਰਟੀਆਂ ਦੇ ਲੀਡਰ ਦਰਬਾਰ ਸਾਹਿਬ ਵਿਖੇ ਆਉਂਦੇ ਹੈ, ਉੱਥੇ ਤਾਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਦੂਜੀ ਗੱਲ ਜਿਹੜੀ ਕਹਿੰਦੇ ਆ ਕਿ ਮਸੀਤ ਮਸਜਿਦ ਢਾਹ ਕੇ ਮੰਦਰ ਬਣਾਇਆ ਗਿਆ, ਦੁਨੀਆ ਭਰ ਦੇ ਵਿੱਚ ਤਕਰੀਬਨ ਤਕਰੀਬਨ ਮੁਸਲਮਾਨਾਂ ਦੀਆਂ 120 ਕੰਟਰੀਆਂ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਉਹ ਕੋਈ ਬਿਆਨਬਾਜ਼ੀ ਕਰਦੇ ਨਹੀਂ। Simranjit Mann ਕਿਉਂ ਕਰ ਰਿਹਾ? ਮੈਂ ਇੱਥੇ ਦੱਸਣਾ ਚਾਹੁੰਦਾ, ਕਿ ਸਿੱਖ ਕੌਮ ਤੇ ਜਿਹੜੇ ਜ਼ੁਲਮ ਢਾਏ ਨੇ, ਜਿਹੜਾ ਸਿੱਖ ਕੌਮ ਦਾ ਕਤਲੇਆਮ ਕੀਤਾ, ਉਹ ਸਭ ਤੋਂ ਜ਼ਿਆਦਾ ਔਰੰਗਜ਼ੇਬ ਨੇ ਮੁਸਲਮਾਨ ਨਾਂ ਦੇ ਹੋਣ ਤੇ ਕੀਤਾ। ਇਹ 'ਚ ਕੋਈ ਸ਼ੱਕ ਨਹੀਂ। ਸਾਡੇ ਗੁਰੂ ਸਾਹਿਬਾਨ ਤੱਕ ਸ਼ਹੀਦ ਕਰਾਏ, ਸਾਹਿਬਜ਼ਾਦੇ ਤੱਕ ਸ਼ਹੀਦ ਕਰਾਏ, ਇਹ 'ਚ ਕੋਈ ਦੋ ਰਾਵਾਂ ਹੈਗੀਆਂ ਨੇ? ਹੁਣ ਜਿਹੜਾ ਇਹ Simranjit Mann ਖੱਚ ਬਿਆਨ ਦਿੰਦਾ, ਇਹਨੂੰ ਇੱਕ ਸਲਾਹ ਦੇਣੀ ਹੈ, ਪਹਿਲਾਂ ਤਾਂ ਆਪਣਾ ਇਲਾਜ ਕਰਵਾ ਲੈ, ਤੂੰ ਦਿਮਾਗੀ ਤੌਰ ਤੇ ਪਰੇਸ਼ਾਨ ਹੈ। ਜੇ ਤੈਨੂੰ ਭਾਰਤ ਜਾਂ ਇੰਡੀਆ ਚੰਗਾ ਨਹੀਂ ਲੱਗਦਾ, ਫਿਰ ਪਾਕਿਸਤਾਨ ਚਲਾ ਜਾ। ਤੁਹਾਡੀ ਪਾਕਿਸਤਾਨ ਨਾਲ ਪਹਿਲਾਂ ਵੀ ਯਾਰੀ ਹੈ। ISI ਦੇ ਹੱਥਾਂ ਵਿੱਚ ਤੁਸੀਂ ਖੇਡਣ ਵਾਲੇ ਹੋ। ਜਿਹੜੀ Khalistani ਮੂਵਮੈਂਟ ਚੱਲਦੀ ਹੈ, ਉਹ ਵੀ ISI ਚਲਾ ਰਹੇ ਪਾਕਿਸਤਾਨ ਤੋਂ। ਤੁਹਾਡੀ ਜੇ ਮੁਸਲਮਾਨਾਂ ਨਾਲ ਇੰਨੀ ਯਾਰੀ ਹੈ, ਫਿਰ ਇੱਥੇ ਤੁਸੀਂ ਅੰਬ ਲੈਣ ਵਾਸਤੇ ਬੈਠੇ ਹੋ, ਜਾਓ ਪਾਕਿਸਤਾਨ ਵਿੱਚ। ਜਿਵੇਂ Pannu ਬਕਵਾਸ ਕਰਦਾ, ਉਦਾਂ ਤੂੰ ਬਕਵਾਸ ਕਰਦਾ। ਮੈਂ ਜਦੋਂ ਵੀ ਗੱਲ ਕਰਦਾ ਹੁੰਦਾ ਸੋਸ਼ਲ ਮੀਡੀਆ ਤੇ, ਮੈਂ ਆਪਣੀ ਗੱਲ ਪਹਿਲਾਂ ਕਰਦਾ ਹੁੰਦਾ। ਸਾਡੇ ਕੋਲੋਂ ਸਿੱਖੀ ਖੋਹਣ ਵਾਲਾ ਕੋਈ ਜੰਮਿਆ ਨਹੀਂ ਤੇ ਨਾ ਕੋਈ ਪੈਦਾ ਹੋ ਸਕਦਾ ਹੈ। ਜਦੋਂ ਸਿੰਘਾਂ ਦਾ ਜੰਗਲਾਂ ਦੇ ਵਿੱਚ ਰਾਜ ਸੀ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੀ ਗੱਲ ਕਰਦੇ ਹੋ, ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਏ ਗਏ ਸੀ, ਉਦੋਂ ਵੀ ਕੋਈ ਸਿੱਖੀ ਖੋਹ ਨਹੀਂ ਸਕਿਆ, ਤੇ ਸਾਡੇ ਕੋਲੋਂ ਸਿੱਖੀ ਕੌਣ ਖੋਹ ਸਕਦਾ ਹੈ? ਮੈਂ ਇੱਕ ਬੇਨਤੀ ਕਰਨੀ ਹੈ, ਜਿਹੜਾ Ram Mandir ਬਣਿਆ, ਹਿੰਦੂ ਵੀਰਾਂ ਨੂੰ ਮੁਬਾਰਕਬਾਦ, ਉਹਨਾਂ ਦਾ ਆਪਣਾ ਧਾਰਮਿਕ ਅਸਥਾਨ ਹੈ, ਉਹਨਾਂ ਦੀ ਆਸਥਾ ਜੁੜੀ ਹੈ। ਪਤਾ ਨਹੀਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਸਮੁੱਚੇ ਭਾਰਤ ਦੇ ਵਿੱਚ ਕਿੰਨੇ ਲੋਕਾਂ ਦੀ ਧਰਮ ਦੇ ਨਾਲ ਆਸਥਾ ਜੁੜੀ ਹੋਈ ਹੈ, ਉਹ ਉਹਨਾਂ ਦੀ ਆਪਣੀ ਮਰਜ਼ੀ ਹੈ। ਪਰ ਜਿਹੜੇ ਆ ਮਾਨ ਵਰਗੇ ਨੇ ਜਾਂ Pannu ਵਰਗੇ ਨੇ ਜਾਂ ਹੋਰ ਜਿਹੜੇ Khalistani ਨੇ, ਕੁਝ ਅਖੌਤੀ ਮੀਡੀਆ ਵੀ ਇਹਦੇ ਵਿੱਚ ਆਉਂਦਾ, ਮੀਡੀਆ ਵੱਡੇ ਵੱਡੇ ਸਵਾਲ ਕਰਦਾ। ਇਹ RS ਦਾ ਸੱਦਾ ਹੈ ਜੀ, ਜਥੇਦਾਰਾਂ ਨੂੰ ਉੱਥੇ ਰੋਕਿਆ ਜਾ ਰਿਹਾ, ਜਥੇਦਾਰ RS ਦੇ ਸੱਦੇ ਤੇ ਜਾ ਰਹੇ ਨੇ। ਜਿਹੜੀ ਟਕਸਾਲ ਹੈ ਉਹ RS ਦੇ ਪੈਰਾਂ ਵਿੱਚ ਬੈਠੀ ਹੈ। ਤੁਸੀਂ ਮੱਤਾਂ ਕਿਹਨੂੰ ਕਿਹਨੂੰ ਦੇ ਰਹੇ ਹੋ? ਭਾਵੇਂ ਦਲਾਲ ਮੀਡੀਆ ਹੋਵੇ, ਭਾਵੇਂ Simranjit Mann ਹੋਵੇ, ਭਾਵੇਂ ਅਖੌਤੀ ਟਕਸਾਲੀ ਜਾਂ Khalistani ਹੋਣ, ਇਹ ਸਾਰੇ ਅੱਗ ਲਾਊ ਜੰਤਰ ਨੇ। ਹੁਣ ਇਹਦਾ ਮਤਲਬ ਜਿਹੜਾ Simranjit Mann ਨੇ ਬਿਆਨ ਦਿੱਤਾ ਹੈ ਕਿ ਮਸੀਤ ਢਾਹ ਕੇ ਮੰਦਿਰ ਬਣਾਇਆ ਗਿਆ, ਇਹਦਾ ਮਤਲਬ ਮੁਸਲਮਾਨ ਜਿਹੜੇ ਨੇ ਉਹ ਤਲਖੀ ਵਿੱਚ ਆਉਣ, ਹਿੰਦੂਆਂ ਨੂੰ ਬੁਰਾ ਭਲਾ ਕਹਿਣ, ਪੁੱਠੀਆਂ ਸਿੱਧੀਆਂ ਸਟੇਟਮੈਂਟਾਂ ਦੇਣ, ਇੱਥੇ ਫਸਾਦ, ਇੱਥੇ ਝਗੜਾ, ਇੱਥੇ ਹੱਲਾ ਗੁੱਲਾ, ਜਿਵੇਂ ਪਹਿਲਾਂ ਹੋਇਆ ਸੀ, ਜਿਵੇਂ ਦੰਗੇ ਪਹਿਲਾਂ ਹੋਏ ਸੀ, ਉਹ ਹਾਲਾਤ ਇਹ Simranjit Mann ਵਰਗੇ ਚਾਹੁੰਦੇ ਨੇ ਹੋਣ। ਮੈਂ ਬੇਨਤੀ ਕਰਨੀ ਹੈ ਦਲਾਲ ਮੀਡੀਆ ਨੂੰ ਵੀ, ਮੈਂ ਦਲਾਲ ਮੀਡੀਆ ਤਾਂ ਕਹਿੰਦਾ ਹੁੰਦਾ, ਸੋਚ ਸਮਝ ਕੇ ਕੋਈ ਸਟੇਟਮੈਂਟ ਦਿਆ ਕਰੋ, ਕਿਸੇ ਦੀ ਇੰਟਰਵਿਊ ਕਰਿਆ ਕਰੋ। ਕਿ ਤੁਸੀਂ ਅੱਗ ਲਾਉਣ ਵਾਸਤੇ ਜੰਮੇ ਹੋਏ ਹੋ? ਕੋਈ ਸ਼ਾਂਤੀਪੂਰਵਕ ਤੁਸੀਂ ਕੋਈ ਗੱਲ ਕਰਨੀ ਨਹੀਂ, ਜਾਂ ਤੁਹਾਡੇ ਦਿਮਾਗ ਦੇ ਵਿੱਚ ਮਜ਼ਹਬੀ ਧਰਮ ਤੌਰ ਤੇ ਕੀੜਾ ਵੜਿਆ ਹੋਇਆ? ਉਹ ਕਿਹੜਾ ਧਰਮ ਹੈ ਜਿਹੜਾ ਇਨਸਾਨੀਅਤ ਤੋਂ ਉੱਪਰ ਜਾ ਕੇ ਗੱਲ ਕਰ ਸਕਦਾ? ਕੋਈ ਹੈ ਉਹ ਇਹੋ ਜਿਹਾ?
ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਅੰਦਰ ਕਿਸੇ ਐਸੇ ਧਰਮ ਨੂੰ ਸਤਿਕਾਰ ਨਹੀਂ ਦਿੱਤਾ ਜਿਹੜਾ ਇਨਸਾਨ ਦਾ ਜਾਂ ਇਨਸਾਨੀਅਤ ਦਾ ਸ਼ੋਸ਼ਣ ਕਰਦਾ ਹੋਵੇ, ਇਨਸਾਨੀਅਤ ਦਾ, ਇਨਸਾਨ ਦਾ ਕਤਲੇਆਮ ਕਰਦਾ ਹੋਵੇ। ਕਿਸੇ ਐਸੇ ਧਰਮ ਨੂੰ ਗੁਰੂ ਪਾਤਸ਼ਾਹ ਨੇ ਇਜਾਜ਼ਤ ਦਿੱਤੀ ਨਹੀਂ। ਤੇ ਅਸੀਂ ਜਿਹੜੇ ਮੀਡੀਆ ਵਾਲੇ ਨੇ, ਕੁਝ ਸਾਡੇ ਸਿੱਖ ਪ੍ਰਚਾਰਕ ਨੇ ਜਿਹੜੇ ਹਰ ਵਕਤ ਕਹਿਣਗੇ ਸਾਡਾ ਤਾਂ ਜੀ ਸਿਧਾਂਤ ਵੱਖਰਾ ਹੈ, ਇਹ 'ਚ ਕੀ ਸ਼ੱਕ ਹੈ? ਉਹ ਤੇ ਗੁਰੂ ਗ੍ਰੰਥ ਸਾਹਿਬ ਕਹੀ ਜਾਂਦੇ, ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ। ਜਦੋਂ ਤੁਸੀਂ ਕੇਕ ਕੱਟਦੇ ਹੋ ਆਪਣੇ ਘਰਾਂ ਦੇ ਵਿੱਚ ਸਿੱਖ ਹੋਣ ਦੇ ਨਾਂ ਤੇ, ਉਦੋਂ ਤੁਹਾਡਾ ਮਜ਼ਹਬ ਕਿੱਥੇ ਹੁੰਦਾ ਬਾਈ? ਉਦੋਂ ਤੁਹਾਡਾ ਸਿਧਾਂਤ ਕਿੱਥੇ ਹੁੰਦਾ? ਪੰਜਾਬ ਦੇ ਵਿੱਚ ਹਾਲੇਲੂਇਆ ਹਾਲੇਲੂਇਆ ਹੋਈ ਜਾਂਦੀ ਆ, ਇੱਥੇ ਕ੍ਰਿਸਚਨ ਇੰਨੇ ਹੋ ਗਏ ਆ, ਤੇ ਅਸੀਂ ਹਿੰਦੂ ਵਰਸਸ ਸਿੱਖ, Sikh Vs ਮੁਸਲਮਾਨ, ਮੁਸਲਮਾਨ ਵਰਸਸ ਹਿੰਦੂ, ਅਸੀਂ ਲੜਾਈ ਝਗੜਿਆਂ ਦੇ ਵਿੱਚ ਆਪਣੀ ਐਨਰਜੀ ਵੇਸਟ ਕਰੀ ਜਾਂਦੇ ਹਾਂ। ਜਿਨ੍ਹਾਂ ਨੇ ਵੀ Ram Mandir ਦੇ ਉਦਘਾਟਨ ਤੇ ਜਾਣਾ ਉਹ ਜਾ ਸਕਦੇ ਆ, ਕਿਸੇ ਤੋਂ ਪੁੱਛਣ ਦੀ, ਕਿਸੇ ਤੋਂ ਅਥਾਰਟੀ ਲੈਣ ਦੀ ਲੋੜ ਨਹੀਂ। ਹੁਣ ਜਥੇਦਾਰਾਂ ਨੂੰ ਸੱਦਾ ਪੱਤਰ ਜਿਹੜਾ ਆਇਆ ਹੋਇਆ ਉਹ ਭਾਈਚਾਰਕ ਸਾਂਝ ਤੌਰ ਤੇ ਆਇਆ ਹੋਇਆ, ਉਹ ਸਾਡੀ ਕੌਮ ਦੇ ਮੁੱਖ ਨੇ, ਮੇਨ ਨੇ, ਉਹਨਾਂ ਨੂੰ ਮਾਣ ਸਤਿਕਾਰ ਮਿਲਿਆ, ਉਹ ਜਾ ਸਕਦੇ ਆ। ਜੇ ਕਿਸੇ ਨੂੰ ਹੋਰ ਨੂੰ ਸੱਦਾ ਪੱਤਰ ਆਉਂਦਾ ਉਹ ਵੀ ਜਾ ਸਕਦਾ। ਅਸੀਂ ਅੱਗ ਕਿਉਂ ਲਾ ਰਹੇ ਹਾਂ? ਇਹਦਾ ਮਤਲਬ ਜਿਹੜਾ Simranjit Mann ਦਾ ਬਿਆਨ ਹੈ ਜਾਂ Pannu ਵਰਗੇ ਕਹਿੰਦੇ ਨੇ ਜਾਂ ਜਿਹੜੇ ਹੋਰ ਸਾਡੇ ਇੱਥੇ ਘੜੰਮ ਚੌਧਰੀ ਕਹਿੰਦੇ ਨੇ, ਉਹਨਾਂ ਦਾ ਮਕਸਦ ਇੱਕ ਹੈ ਕਿ ਤੀਲੀ ਲਾ ਕੇ ਅਸੀਂ ਅੱਗ ਲਾ ਦਈਏ ਤੇ ਬਾਅਦ ਦੇ ਵਿੱਚ ਬੁਝਾਉਂਦੇ ਫਿਰਾਂਗੇ। ਕੀ ਸਾਨੂੰ ਗੁਰੂ ਸਾਹਿਬ ਨੇ ਇਹ ਸਿਖਾਇਆ? ਮੈਂ ਚੈਲੰਜ ਕਰਦਾ ਉਹਨਾਂ ਲੋਕਾਂ ਨੂੰ ਜਿਹੜੇ ਬੰਦੇ ਧਰਮ ਦੇ ਨਾਂ ਤੇ ਲੜਾਉਂਦੇ ਨੇ, ਕਤਲੇਆਮ ਕਰਾਉਂਦੇ ਨੇ। ਅਸੀਂ ਕੀ ਖੱਟਿਆ ਹੁਣ ਤੱਕ? ਜਿਹੜੇ ਔਰੰਗਜ਼ੇਬ ਨੇ ਜ਼ੁਲਮ ਢਾਹੇ ਨੇ ਸਿੱਖ ਕੌਮ ਤੇ, ਕੀ ਉਹਨਾਂ ਨੂੰ ਭੁੱਲਿਆ ਜਾ ਸਕਦਾ? ਅਸੀਂ ਭੁੱਲ ਸਕਦੇ ਹਾਂ? ਹਿੰਦੂ ਮਜ਼ਹਬ ਨੇ ਤਾਂ ਇੰਨਾ ਜ਼ੁਲਮ ਸਿੱਖ ਕੌਮ ਦਾ ਕੀਤਾ ਨਹੀਂ, ਸਿੱਖ ਕੌਮ ਤੇ ਇੰਨਾ ਜ਼ੁਲਮ ਕੀਤਾ ਨਹੀਂ ਕਦੇ, ਕੋਈ ਇਹੋ ਜਿਹੀ ਦੁਸ਼ਮਣੀ ਨਿਭਾਈ ਨਹੀਂ ਕਦੇ। ਤੇ ਅਸੀਂ ਕਿਉਂ ਪਾੜੇ ਪਾ ਰਹੇ ਹਾਂ ਧਰਮ ਦੇ ਨਾਂ ਤੇ? ਮੈਂ ਇੱਕ ਬੇਨਤੀ ਕਰ ਦਿੰਦਾ, ਬਹੁਤੇ ਲੋਕ ਕਹਿਣਗੇ Giani Buta Singh ਕਾਮਰੇਡ ਹੈ। ਕੋਈ ਕਾਮਰੇਡ ਅਸੀਂ ਕਿਸੇ ਦੇ ਕਹਿਣ ਦੇ ਨਹੀਂ ਬਣਦੇ। ਸਾਡੀ ਇੱਕ ਸੋਚ ਹੈ, ਸਾਡੀ ਇੱਕ ਵਿਚਾਰ ਹੈ। ਅਸੀਂ ਰੱਬ ਨੂੰ ਮਿਲਣ ਵਾਸਤੇ ਨਾ ਕਿਸੇ ਗੁਰਦੁਆਰੇ ਜਾਂਦੇ ਹਾਂ, ਨਾ ਮੰਦਿਰ ਜਾਂਦੇ ਹਾਂ, ਨਾ ਮਸਜਿਦ ਜਾਂਦੇ ਹਾਂ, ਨਾ ਗਿਰਜਾ ਘਰ ਜਾਂਦੇ ਹਾਂ। ਅਸੀਂ ਉਸ ਰੱਬ ਨੂੰ ਮੰਨਦੇ ਨਹੀਂ ਜਿਹੜੇ ਰੱਬ ਨੂੰ ਪੁਜਾਰੀ ਨੇ ਬਣਾ ਕੇ ਬਹਾਇਆ ਹੋਇਆ। ਜਿਹੜਾ ਵੀ ਕੋਈ ਧਾਰਮਿਕ ਸਥਾਨ ਹੁੰਦਾ ਉੱਥੇ ਆਸਥਾ ਜੁੜੀ ਹੁੰਦੀ ਹੈ ਆਮ ਲੋਕਾਂ ਦੀ, ਉਹ ਜਾਂਦੇ ਹੈ। ਤੇ ਜਿਹੜੇ ਧੌਣ ਵਿੱਚ ਕਿੱਲਾ ਰੱਖਦੇ ਨੇ ਜਾਤੀਵਾਦ ਦਾ ਜਾਂ ਧਰਮਾਂ ਦਾ, ਉਹਨਾਂ ਨੂੰ ਬੇਨਤੀ ਆ ਅੱਗ ਲਾਉਣ ਤੋਂ ਸਿਵਾਏ ਕੋਈ ਹੋਰ ਵੀ ਕੰਮ ਕਰ ਲਿਆ ਕਰੋ। ਆ ਜਿਹੜਾ Simranjit Mann ਹੈ ਨਾ, ਮੈਂ ਸ਼ਰੇਆਮ ਚੈਲੰਜ ਕਰਦਾ। ਤੇ ਪਹਿਲੀ ਗੱਲ ਤਾਂ ਤੈਨੂੰ ਕਛਹਿਰੇ ਦਾ, ਤੈਨੂੰ ਕਿਰਪਾਨ ਦਾ ਮਤਲਬ ਕੋਈ ਨਹੀਂ, ਕਿਉਂਕਿ ਤੂੰ ਤਾਂ ਡੇਰਿਆਂ ਦੇ ਵਿੱਚ ਵੋਟਾਂ ਵਾਸਤੇ ਜਬਕਦਾ ਫਿਰਦਾ ਸੀ ਨਿਰੰਕਾਰੀਆਂ ਦੇ, ਕਿਤੇ ਰਾਧਾ ਸੁਆਮੀਆਂ ਦੇ, ਇਹ ਸੱਚਾਈ ਹੈ ਨਾ। ਤੇ ਜੇ ਤੈਨੂੰ ਇੰਨੀ ਤਲਖੀ ਹੈ ਨਾ, ਤੇ ਆਪਣਾ ਪਰਨਾ, ਤੌਲੀਆ ਜੋ ਵੀ ਤੇਰੇ ਕੋਲ ਹੈਗਾ ਚੱਕ, ਪਾਕਿਸਤਾਨ ਚਲਾ ਜਾ ਤੇ ਉਹਨਾਂ ਮੁਸਲਮਾਨਾਂ ਨਾਲ ਯਾਰੀ ਪਾ ਜਿਨ੍ਹਾਂ ਨੇ ਸਾਡੇ ਗੁਰੂ ਸਾਹਿਬ ਨੂੰ ਸ਼ਹੀਦ ਕਰਵਾਇਆ, ਸਾਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਇਆ, ਉਹਨਾਂ ਨਾਲ ਯਾਰੀ ਪਾ ਜਾ ਕੇ। ਤੇ ਜਿੰਨੇ ਵੀ ਇੰਡੀਆ ਦੇ ਵਸਿੰਦੇ ਲੋਕ ਨੇ, ਸਭ ਨੂੰ ਬੇਨਤੀ ਕਰਦਾ, ਕੋਈ ਮੰਦਰ ਦੇ ਵਿੱਚ ਜਾਣ ਦੇ ਨਾਲ ਹਿੰਦੂ ਨਹੀਂ ਬਣ ਜਾਂਦਾ। ਹੁਣ ਜਿਹੜੇ ਸਾਡੇ ਦਰਬਾਰ ਸਾਹਿਬ ਵਿੱਚ ਹਿੰਦੂ ਆਉਂਦੇ ਨੇ, ਮੁਸਲਮਾਨ ਆਉਂਦੇ ਨੇ, ਉਹ ਸਿੱਖ ਬਣ ਗਏ ਕਦੇ? ਇਹ ਸੱਚਾਈ ਹੈ। ਜਿਹੜੇ ਬੰਦੇ ਦਰਬਾਰ ਸਾਹਿਬ ਦੇ ਵਿੱਚ ਆਉਂਦੇ ਨੇ, ਵੱਡੇ ਵੱਡੇ ਧਰਮਾਂ ਦੇ ਪੈਰੋਕਾਰ ਮੋਢੀ ਆਉਂਦੇ ਨੇ, ਉਹ ਕਿਤੇ ਸਿੱਖ ਬਣ ਕੇ ਜਾਂਦੇ ਆ? ਮੰਦਰ ਵਿੱਚ ਜਾਣ ਨਾਲ ਕੋਈ ਹਿੰਦੂ ਨਹੀਂ ਬਣੂਗਾ, ਮਸਜਿਦ ਵਿੱਚ ਜਾਣ ਨਾਲ ਕੋਈ ਮੁਸਲਮ ਨਹੀਂ ਬਣੂਗਾ। ਉਹਦੇ ਪਾਕ ਇਰਾਦੇ ਕੀ ਨੇ ਅੰਦਰ, ਉਹ ਕੀ ਚਾਹੁੰਦਾ ਬੰਦਾ, ਉਹਦੇ ਤੇ ਡਿਪੈਂਡ ਕਰਦਾ। ਇਹ ਭਾਈਚਾਰਕ ਸਾਂਝ ਹੈਗੀ ਹੈ, ਸਭ ਨੂੰ ਜਾਣਾ ਚਾਹੀਦਾ ਜੇ ਸੱਦਾ ਪੱਤਰ ਆਉਂਦਾ। ਇਹ ਬੇਨਤੀ ਪ੍ਰਵਾਨ ਕਰਿਓ। ਜਿਹੜੇ ਮਾਨ ਵਰਗੇ, Pannu ਵਰਗੇ ਬਕਵਾਸ ਕਰਦੇ ਉਹਨਾਂ ਨੂੰ ਚੈਲੰਜ ਹੈ ਤੇ ਜੇ ਤੁਹਾਨੂੰ ਨਹੀਂ ਇੰਡੀਆ ਵਿੱਚ ਰਹਿਣਾ ਪਸੰਦ ਤਾਂ ਪਾਕਿਸਤਾਨ ਜਾ ਕੇ ਲਾਓ ਡੇਰੇ, ਮੁਸਲਮਾਨਾਂ ਨਾਲ ਪਾਓ ਯਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।